ਸ਼ੰਕਰ ਜੀ ਕੀ ਜੈ, ਭੋਲੇਨਾਥ। ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਰਣਜੀਤ ਬਾਗ ਹੈ, ਇੱਕ ਛੋਟਾ ਜਿਹਾ ਕਸਬਾ ਹੈ, ਬਰਿਆੜ ਚੌਂਕੀ ਦੇ ਅੰਡਰ ਆਉਂਦਾ ਹੈ। ਔਰ ਉਹਦੇ ਵਿੱਚ ਨਾ ਇੱਕ ਸਲਾਟਰ ਹਾਊਸ ਚੱਲਦਾ ਪਿਆ ਬੜੀ ਦੇਰ ਦਾ, ਬਹੁਤ ਦੇਰ ਦਾ, ਕਿਉਂਕਿ ਬਹੁਤ ਸਾਲ ਪਹਿਲਾਂ ਵੀ ਇੱਥੇ ਰੇਡ ਕੀਤੀ ਸੀਗੀ ਤੇ ਉਦੋਂ ਜਿੰਦਾ ਗਊਆਂ ਨੂੰ ਮਾਰਦੇ ਪਏ ਸੀਗੇ। ਉਸ ਵੇਲੇ ਸਾਡੇ ਐਸਐਚਓ ਸਾਹਿਬ ਹੁੰਦੇ ਗੁਰਦੀਪ ਸਿੰਘ ਜੀ, ਉਹਨਾਂ ਨੇ ਬੜਾ ਕੜਾ ਸੰਗਿਆਨ ਲਿਆ ਸੀਗਾ ਤੇ ਉਹਨਾਂ ਨੇ ਐਫਆਈਆਰ ਕਰ ਦਿੱਤੀ ਸੀ, ਬੜਾ ਜ਼ਬਰਦਸਤ ਐਫਆਈਆਰ ਕੀਤੀ ਔਰ ਇਹਨੂੰ ਵਾਈਂਡ ਅਪ ਕਰ ਦਿੱਤਾ ਸੀਗਾ। ਬਟ ਪਤਾ ਨਹੀਂ ਉਸ ਤੋਂ ਬਾਅਦ ਫੇਰ ਦੁਬਾਰਾ ਕਿੱਸਾ ਸ਼ੁਰੂ ਹੋ ਗਿਆ ਹੈ। ਔਰ ਅੱਜ ਦੇਖਿਆ ਵੇ ਕਿ ਜਿਹੜੇ ਟੁੱਟੇ ਟੁੱਟੇ ਘਰ ਹੁੰਦੇ ਸੀ ਨਾ, ਅੱਜ ਉਹ ਟ੍ਰਿਪਲ ਸਟੋਰੀ ਉੱਤੇ ਕੋਠੀਆਂ ਬਣੀਆਂ ਪਈਆਂ ਜਿਹੜੇ ਸਲਾਟਰਿੰਗ ਕਰਦੇ ਹੁੰਦੇ ਸੀ। ਤੇ ਸੋ ਇੱਥੇ ਬੜੇ ਹਾਈ ਲੈਵਲ ਤੇ ਕੰਮ ਚੱਲਦਾ ਪਿਆ ਵਾ। ਇਹਦੇ ਨਾਲ ਹੀ ਇੱਕ ਨਾ ਡੇਰਾ ਬਣਾਇਆ ਇਹਨਾਂ ਨੇ। ਸਾਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ 19 ਗਊਆਂ ਇੱਥੇ ਜਿਹੜੀਆਂ ਆਈਆਂ ਹੋਈਆਂ, ਮਤਲਬ ਕਿ ਅੱਜ ਮਿਲੀ ਸੀ, ਕੱਲ੍ਹ ਦੀਆਂ ਆਈਆਂ ਹੋਈਆਂ। ਤੇ ਉਹ ਉੱਥੇ ਮਾਰ ਕੇ ਨਾ ਇੱਥੇ ਉਹਨਾਂ ਦਾ ਮਾਸ ਲੈ ਕੇ ਜਾਂਦੇ ਆ। ਕੋਈ ਉੱਥੋਂ ਆਉਂਦੇ ਨੇ, ਮੁਸਲਿਮ ਸਮੁਦਾਇ ਦੇ ਲੋਕ ਆਉਂਦੇ ਨੇ ਸ਼੍ਰੀਨਗਰ ਸਾਈਡ ਤੋਂ, ਉਹ ਹਲਾਲ ਕਰਕੇ ਤੇ ਗਊਆਂ ਨੂੰ ਲੈ ਕੇ ਜਾਂਦੇ ਨੇ। ਅੱਜ ਸਾਨੂੰ ਮਿਲਿਆ 2:30 ਵਜੇ, ਆਪਾਂ ਇਨਫੋਰਮੇਸ਼ਨ ਦੇਤੀ ਐਸਐਸਪੀ ਸਾਹਿਬ ਨੂੰ, ਲੇਕਿਨ I don't know ਕਿ ਕੀ ਹੋਇਆ ਕਿ ਕਰਦੇ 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 ਰਾਤ ਦੇ 8 ਵੱਜ ਗਏ ਔਰ ਇੱਥੇ ਰੇਡ ਨਹੀਂ ਹੋਈ। ਜਦੋਂ ਅਸੀਂ 8 ਵਜੇ ਰੇਡ ਕੀਤੀ ਇੱਥੇ ਆ ਕੇ, ਤੇ ਜਿਹੜਾ ਸਲਾਟਰ ਹਾਊਸ ਸੀ ਜਿੱਥੇ ਤਾਜ਼ੀਆਂ ਗਊਆਂ ਮਾਰੀਆਂ ਹੋਈਆਂ ਸੀਗੀਆਂ, ਉਹ ਜਿਹੜੀਆਂ ਗਊਆਂ ਦੇ ਜਿਹੜੇ ਅੰਸ਼ ਸੀਗੇ ਉਹ ਉੱਥੋਂ ਮਤਲਬ ਕਿ ਰਿਮੂਵ ਕਰ ਦਿੱਤੇ ਗਏ ਸੀਗੇ। ਅਜੇ ਵੀ ਉੱਥੇ ਜਿਹੜੇ ਕੁਝ ਸਿਰ ਪਏ ਹੋਏ ਨੇ ਜਿਹੜੇ ਤਾਜ਼ੇ ਨੇ, ਉਹਨਾਂ ਨੂੰ ਸਾਡੇ ਐਸਐਚਓ ਸਾਹਿਬ ਨਾਲ ਨੇ, ਇਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਕਿ ਤੁਸੀਂ ਉਹਨਾਂ ਦੇ ਇੱਕ ਵਾਰੀ ਨਾ ਟੈਸਟ ਕਰਵਾ ਲਓ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਇਹ ਤਾਜ਼ੇ ਮਾਰੇ ਹੋਏ ਨੇ। ਇਸ ਤੋਂ ਇਲਾਵਾ ਜਿਹੜਾ ਸਲਾਟਰ ਹਾਊਸ ਦੇ ਬਿਲਕੁਲ ਨਾਲ ਹੀ ਇੱਕ ਡੇਰਾ ਬਣਾ ਕੇ ਉੱਥੇ ਫੰਡਰ ਗਾਵਾਂ ਨੂੰ, ਜਿਹੜੀਆਂ ਦੁੱਧ ਨਹੀਂ ਦੇ ਸਕਦੀਆਂ ਜਿਹਨੂੰ ਕਹਿ ਸਕਦੇ ਹਾਂ ਅਸੀਂ, ਠੀਕ ਹੈ ਨਾ, ਉਹਨਾਂ ਨੂੰ ਉੱਥੇ ਰੱਖਿਆ ਹੋਇਆ, ਇਕੱਠੇ ਕੀਤਾ ਹੋਇਆ। ਕੱਲ੍ਹ ਤੱਕ 19 ਸੀ, ਅੱਜ 9 ਹੈ। 10 ਗਊਆਂ ਜਿਹੜੀਆਂ ਕੱਲ੍ਹ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਮਾਰ ਕੇ ਉਹਨਾਂ ਦਾ ਮਾਸ ਲੈ ਕੇ ਜਾ ਚੁੱਕੇ ਨੇ। ਅਵਸ਼ੇਸ਼ ਹੱਥ ਬੇਸ਼ੱਕ ਨਹੀਂ ਆਏ, ਲੇਕਿਨ ਉਹ ਸਿੱਧੇ ਤੌਰ ਤੇ ਇਹ ਸਪਸ਼ਟ ਹੁੰਦਾ ਵੈ ਕਿ ਲਾਗੇ ਡੇਰਾ ਬਣਾਉਣ ਦਾ ਮਤਲਬ ਇਹੀ ਸੀਗਾ ਕਿ ਗਊਆਂ ਨੂੰ ਇਕੱਠੇ ਕਰੀ ਜਾਓ, ਇੱਕ ਇੱਕ ਕਰਕੇ ਮਾਰੀ ਜਾਓ, ਠੀਕ ਹੈ। ਤੇ ਸੋ ਇਹ ਜੋ ਘਟਨਾਕ੍ਰਮ ਇੱਥੇ ਹੋ ਰਿਹਾ, ਇਹ ਬੜਾ ਨਮੋਸ਼ੀ ਵਾਲਾ। ਔਰ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਜਿਹੜੀ ਸਾਡੀ ਇੰਟੈਲੀਜੈਂਸ ਹੈ ਕਿ ਉਹ ਸਾਡੇ ਤੇ ਇਨਫੋਰਮੇਸ਼ਨ ਰੱਖ ਸਕਦੀ ਹੈ, ਇਹ ਚੀਜ਼ਾਂ ਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ ਜਿਹੜਾ ਸਾਨੂੰ ਪਤਾ ਲੱਗਦਾ। ਅੱਜ ਨਸ਼ੇ ਦੇ ਖਿਲਾਫ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ, ਅੱਜ ਇਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਜਿਹੜੇ ਨਸ਼ਾ ਕੌਣ ਕੌਣ ਵੇਚਦਾ ਵਾ, ਕਿ ਇੰਨੀ ਦੇਰ ਦਾ ਇਹਨਾਂ ਨੂੰ ਪਤਾ ਹੀ ਨਹੀਂ ਸੀ ਹੈਗਾ। ਤੇ ਉਹੀ ਹਾਲ ਹੁਣ ਗਊ ਹਤਿਆਰਾਂ ਦਾ ਹੋ ਰਿਹਾ। ਸਾਡੇ ਗੁਰਦਾਸਪੁਰ ਰੀਜਨ 'ਚ ਫੇਰ ਦੁਬਾਰਾ ਗਊ ਹੱਤਿਆ ਬਹੁਤ ਵੱਡੇ ਸਤਰ ਤੇ ਹੋਣ ਲੱਗ ਪਈ ਹੈ, ਗਊ ਤਸਕਰੀ ਬਹੁਤ ਵੱਡੇ ਸਤਰ ਤੇ ਹੋਣ ਲੱਗ ਪਈ ਹੈ। ਤੇ ਅੱਜ ਸਾਡੇ ਐਸਐਚਓ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਸਵੇਰੇ ਜਿਹੜਾ ਇਹਨਾਂ ਨੂੰ ਇੱਕ ਤੇ ਜਿਹੜੇ ਆਪਣੇ ਵੈਟਰਨਰੀ ਡਾਕਟਰ ਨੇ ਉਹਨਾਂ ਨੂੰ ਬੁਲਾ ਕੇ ਉਹਨਾਂ ਕੋਲ ਟੈਸਟ ਕਰਵਾ ਲਾਂਗਾ ਕਿ ਇਹ ਗਊਆਂ ਜਿਹੜੀਆਂ ਦੁੱਧ ਦੇਣ ਦੇ ਕਾਬਿਲ ਹੈ ਕਿ ਨਹੀਂ ਹੈ, ਔਰ ਦੂਸਰੀ ਕਿ ਜਿਹੜਾ ਉੱਥੇ ਮਾਸ ਪਿਆ ਹੋਇਆ ਜਾਂ ਜਿਹੜੇ ਉੱਥੇ ਸਿਰ ਪਏ ਹੋਏ ਨੇ, ਉਹਨਾਂ ਦੀ ਸੈਂਪਲਿੰਗ ਕਰਵਾ ਕੇ ਪਤਾ ਲੱਗ ਜਾਏਗਾ ਕਿ ਉਹ ਕਦੋਂ ਮਾਰੀਆਂ ਗਈਆਂ। ਤੇ ਸੋ ਇਹ ਐਫਆਈਆਰ ਜਿਹੜੀ ਹੈ, ਇਹ ਕਹਿੰਦੇ ਆਪਾਂ ਸਵੇਰੇ ਦੇ ਦਾਂਗੇ। ਅਗਰ ਐਫਆਈਆਰ ਨਹੀਂ ਦਿੰਦੇ ਤੇ ਸ਼ਾਇਦ ਹੋ ਸਕਦਾ ਐਸਐਚਓ ਸਾਹਿਬ ਤੇ ਵੀ ਦਬਾਅ ਆ ਜਾਏ, ਕਿਉਂਕਿ ਮੰਤਰੀ ਇੱਥੇ ਬਹੁਤ ਜਿਹੜਾ ਐਕਟਿਵ ਨੇ ਨਾ, ਤੇ ਜੇ ਇਹਨਾਂ ਤੇ ਕੋਈ ਦਬਾਅ ਆ ਜਾਂਦਾ ਔਰ FIR ਕਰਨ 'ਚ ਅਸਮਰਥ ਹੁੰਦੇ ਨੇ, ਤਾਂ ਸੋ ਇਹਨਾਂ ਦੀ ਮਦਦ ਵਾਸਤੇ ਹੀ ਆਪਾਂ SSP office ਦਾ ਫਿਰ ਆਪਾਂ ਘਿਰਾਵ ਕਰਾਂਗੇ, ਕਿਉਂਕਿ ਸਾਨੂੰ ਜੇ ਇਨਸਾਫ ਨਹੀਂ ਮਿਲਿਆ ਤਾਂ ਸਾਨੂੰ ਫਿਰ ਇਹੀ ਤਰੀਕਾ ਅਪਣਾਉਣਾ ਆਉਂਦਾ ਤੇ ਇਹੀ ਤਰੀਕਾ ਅਪਣਾਵਾਂਗੇ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ।
ਕੱਲ ਕੋਈ 9 ਕੁ ਵਜੇ ਦੇ ਕਰੀਬ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਵਿਜੇ ਮਸੀਹ ਤੇ ਦਾਨਿਸ਼ ਮਸੀਹ, ਜੋ ਕਿ ਪਸ਼ੂਆਂ ਦੇ ਜਿਹੜੇ ਮਰੇ ਹੋਏ ਪਸ਼ੂ ਨੇ, ਉਹਨਾਂ ਨੂੰ ਲੈ ਕੇ ਆਉਂਦੇ ਨੇ ਤੇ ਹੱਡਾ ਰੋੜੀ ਤੇ, ਇੱਥੇ ਮੱਦੋਵਾਲ ਹੱਡਾ ਰੋੜੀ ਤੇ ਲਿਆ ਕੇ ਉਹਨਾਂ ਨੂੰ ਡੰਪ ਕਰਦੇ ਨੇ। ਉਹਨਾਂ ਬਾਰੇ ਸ਼ਿਕਾਇਤ ਆਈ ਸੀਗੀ ਕਿ ਉਹਨਾਂ ਦੇ ਘਰ ਕੁਝ ਪਸ਼ੂ ਰੱਖੇ ਹੋਏ ਨੇ, ਬੰਨ੍ਹੇ ਹੋਏ ਨੇ ਉਹਨਾਂ ਦੀ ਹਵੇਲੀ ਵਿੱਚ, ਜਿਨ੍ਹਾਂ ਨੂੰ ਉਹ ਮੀਟ ਪਰਪਸ ਲਈ ਜਾਂ ਕਿਸੇ ਕੱਟਣ ਵਗੈਰਾ ਲਈ ਕਰ ਸਕਦੇ ਨੇ। ਇਸ ਲਈ ਜਦੋਂ ਇਸ ਗੱਲ ਨੂੰ ਵੈਰੀਫਾਈ ਕੀਤਾ ਗਿਆ, ਪਸ਼ੂ, ਮਰੇ ਹੋਏ ਪਸ਼ੂ ਲੈ ਕੇ ਆਉਂਦੇ ਆ ਤੇ ਉਹਨਾਂ ਦੇ ਮਤਲਬ ਜੋ ਵੀ ਚੰਮ ਵਗੈਰਾ ਹੁੰਦਾ ਉਹ ਉਤਾਰਦੇ ਨੇ ਤੇ ਬਾਕੀ ਉੱਥੇ ਰਿਮੇਨਸ ਉੱਥੇ ਰੱਖ ਦਿੰਦੇ ਨੇ ਹੱਡਾ ਰੋੜੇ ਤੇ ਹੀ। ਔਰ ਉਹਨਾਂ ਦੀ ਹਵੇਲੀ ਵਿੱਚ ਜਿਹੜੇ ਨੌ ਪਸ਼ੂ ਬੱਝੇ ਹੋਏ ਸੀਗੇ, ਉਹਨਾਂ ਬਾਰੇ ਪਤਾ ਲਾਇਆ ਗਿਆ। ਉੱਥੇ ਅੱਠ ਗਾਈਆਂ ਤੇ ਇੱਕ ਵੱਛਾ ਬੱਝਾ ਹੋਇਆ ਸੀਗਾ। ਔਰ ਜਦੋਂ ਡਾਕਟਰ ਸਾਹਿਬ ਕੋਲੋਂ ਉਹਨਾਂ ਦਾ ਚੈੱਕਅਪ ਕਰਵਾਇਆ ਗਿਆ ਤੇ ਉਹਦੇ ਵਿੱਚ ਛੇ ਪਸ਼ੂ ਜਿਹੜੇ ਉਹ ਦੁਧਾਰੂ ਸੀਗੇ, ਦੋ ਦੁੱਧ ਨਹੀਂ ਦਿੰਦੇ, ਇੱਕ ਬੱਚਾ ਹੈ, ਵੱਛੜ ਮਤਲਬ ਵੱਛਾ। ਔਰ ਕਿਸੇ ਵੀ ਤਰ੍ਹਾਂ ਦਾ ਹੱਡੋ ਰੋੜੇ ਤੇ ਇਹ ਚੀਜ਼ ਨਹੀਂ ਮਿਲੀ ਜਿਸ ਤੋਂ ਇਹ ਸਾਬਤ ਹੁੰਦਾ ਹੋਵੇ ਕਿ ਪਸ਼ੂ ਦੇ ਹੱਡ, ਮਤਲਬ ਪਸ਼ੂ ਤਾਜ਼ੇ ਕੱਟੇ ਗਏ ਜਾਂ ਕੁਛ ਹੋਇਆ। ਇਹੋ ਜਿਹੀ ਗੱਲ ਕੋਈ ਨਹੀਂ ਹੋਈ ਤੇ ਇਹ ਗੱਲ ਦੇ ਵਿੱਚ ਕੋਈ ਸੱਚਾਈ ਸਾਹਮਣੇ ਨਹੀਂ ਆਈ।